ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੈ ਕੇ ਆਏ ਆ ਨਵੇਂ ਸੂਟ।
ਨਵੇਂ ਸੂਟ। ਤੇ ਹੋਰ ਸੁਣਾਓ, ਸਭ ਵਧੀਆ, ਠੀਕ ਠਾਕ ਜੇ?
ਉਮੀਦ ਕਰਦੇ ਆ ਕਿ ਤੁਸੀਂ ਠੀਕ ਹੀ ਹੋਵੋਗੇ।
ਠੀਕ ਹੀ ਆ ਕਿ ਆਂਟੀ ਵਾਂਗੂ ਆਸ ਕਰਦੇ ਆ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ।
ਹਾਂ।
ਤੇ ਭੂਈ ਲਿਆਏ ਆ ਨਵੇਂ ਨਵੇਂ ਸੂਟ।
ਤੇ ਸੁੱਖ ਲੈ ਆਈ ਆ ਲੈਣ ਸੂਟ।
ਆਹੋ।
ਆਪਾਂ ਆਏ ਆ ਖਰੀਦਦਾਰੀ ਕਰਨ ਭੂਆ ਕੋਲ, ਗਾਹਕ ਬਣ ਕੇ।
ਗਾਹਕ ਬਣ ਕੇ।
ਤੇ ਆਜੋ ਤੁਹਾਨੂੰ ਦਿਖਾ ਲਈਏ ਫਿਰ ਨਵੇਂ ਨਵੇਂ ਸੂਟ ਹੁਣ ਭੂਆ ਦੇ।
ਲੈ ਮੈਂ ਖੋਲ ਕੇ ਦਿਖਾਵਾਂ।
ਭੂਆ, ਸੂਟ ਬਹੁਤ ਸੋਹਣਾ ਹੈ ਨਾ?
ਹੈ ਹੀ ਬੜੇ ਸੋਹਣੇ ਸੂਟ, ਸਾਰੇ ਸੂਟ ਸੋਹਣੇ ਲਿਆਂਦੇ ਆ।
ਕਲਰ ਬਹੁਤ ਸੋਹਣਾ। ਉਦਾਂ ਤੇ ਭੂਆ ਆਇਆ ਨਹੀਂ ਜਾਂਦਾ, ਇਸੇ ਬਹਾਨੇ ਬੰਦਾ ਆ ਤੇ ਜਾਇਆ ਕਰੂ ਛੇਤੀ।
ਲਓ ਜੀ।
ਹੁਣ ਇਸੇ ਕਰਕੇ ਆਉਂਦੇ ਆ, ਕੱਲ ਨੂੰ ਉਹਨਾਂ ਨੇ ਆਉਣਾ ਵਾ, ਬਟਾਲੇ ਵਾਲਿਆਂ ਨੇ।
ਅੱਛਾ।
ਤਾਂ ਕਰਕੇ ਅੱਜ ਸਪੈਸ਼ਲ ਗਈ ਹਾਂ।
ਤਾਂ ਹੀ।
ਲਓ ਜੀ।
ਮੈਂ ਕਿਹਾ।
ਵੇਖੋ, ਚੱਕੋ।
ਚੈੱਕ ਕਰੋ ਕੁਆਲਿਟੀ ਤੁਸੀਂ।
ਚੈੱਕ ਕਰੋ ਕੁਆਲਿਟੀ।
ਰੇਟ ਵੀ ਕੋਈ ਜ਼ਿਆਦਾ ਨਹੀਂ।
ਇਹਦਾ ਉਹਦੇ ਨੂੰ ਕੀ ਉਹਨੂੰ ਕਹਿੰਦੇ?
2200।
ਹਾਂਜੀ।
ਲਓ ਜੀ, 2200 ਰੁਪਏ ਵਿੱਚ।
ਕੀ ਕਰਨਾ?
ਇਹਦੇ ਵਿੱਚ ਕਲਰ ਹੈਗੇ।
ਸਿਆਲ ਦਾ ਤੋਹਫਾ।
ਸਿਆਲ ਦਾ ਤੋਹਫਾ, ਵਿਆਹਾਂ ਸੀਜ਼ਨਾਂ ਦਾ।
ਵਿਆਹਾਂ ਸੀਜ਼ਨਾਂ ਦਾ ਤੋਹਫਾ।
ਵਿਆਹਾਂ ਸੀਜ਼ਨਾਂ ਦਾ ਤੋਹਫਾ। ਕਲਰ ਬਹੁਤ ਸੋਹਣਾ। ਕੋਈ ਲਿਆ, ਮੈਂ ਲੈ ਕੇ ਵੇਖਾਂ ਤੇ ਮੈਨੂੰ ਦੱਸੀਂ ਸੋਹਣਾ ਲੱਗਾ। ਜੇ ਤੁਸੀਂ ਕਹਿ ਤਾ ਸੋਹਣਾ ਲੱਗਾ, ਫੇਰ ਮੈਂ ਡਨ ਕਰ ਲੂੰ। ਵੇਖਿਓ।
ਬਹੁਤ ਸੋਹਣਾ।
ਲੱਗ ਗਿਆ, ਸੋਹਣਾ ਲੱਗ ਗਿਆ।
ਹੈ ਹੀ ਬੜਾ ਸੋਹਣਾ ਵਾ ਤੇ।
ਕਲਰ ਹੀ ਬੜਾ ਪਿਆਰਾ ਜਿਹਾ।
ਲਓ ਜੀ। ਬਸ ਲਾ ਦੇ ਹੁਣ ਤੇ ਪੈਕ ਕਰ ਦਿਓ ਭੂਆ ਜੀ, ਇਹ ਆਪਣੇ ਕੋਲ ਹੀ ਰੱਖੋ।
ਚਲੋ ਭੂਆ, ਪੈਕ ਕਰ ਦੋ। ਸਾਬੀ ਨੇ ਕਹਿ ਤਾ ਆਹ ਵਾਲਾ।
ਮੈਂ ਤਾਂ ਵੈਸੇ ਆਹ ਕਹਿਣ ਡਈ ਡਾਰਕ ਜਿਹੀ ਸ਼ੇਡ, ਤੇ ਆਹ ਵੀ ਲੈ ਲੈਂਦੀ।
ਭੂਆ, ਸ਼ੇਡ ਹੀ ਬੜੀ ਵਧੀਆ ਵਾ।
ਹੈ ਸ਼ੇਡ, ਹਾਂ।
ਬਹੁਤ ਹੀ ਸੋਹਣੀ ਸ਼ੇਡ ਵਾ।
ਭੂਆ ਨੂੰ ਪਤਾ ਨਹੀਂ ਡਾਰਕ ਡਾਰਕ ਵਾਲੇ ਆ।
ਹਾਂ, ਕਿਉਂਕਿ ਤੂੰ ਵੀਡੀਓ ਬਣਾਉਣੀਆਂ ਹੁੰਦੀਆਂ ਵਾ।
ਭਈਆ ਵੀ ਬਹੁਤ ਸੋਹਣਾ ਸੂਟ। ਇਹਦਾ ਕੀ
ਰੇਟ ਦੇ ਹਿਸਾਬ ਦੇ ਨਾਲ ਤੇ ਇੰਨੇ ਸੋਹਣੇ ਸੂਟ ਵਾ ਨਾ।
ਹਾਂ।
ਇਹਦਾ 2500। ਥੱਲੇ ਵੇ, ਇਹਦਾ ਗਲਾ ਵੀ ਬਣਿਆ ਤੇ ਘੇਰਾ ਵੀ ਬਣਿਆ।
ਭੂਆ, ਵਿਆਹ ਸ਼ਾਦੀਆਂ ਵਾਲੇ ਆ ਹਨਾ?
ਵਿਆਹ ਸ਼ਾਦੀਆਂ ਵਾਲੇ ਲੈ ਕੇ ਆਈ ਆ ਜੀ। ਹਨਾ? ਤੇ ਇਹਦਾ ਦੁਪੱਟਾ ਦੇਖ। ਬਹੁਤ ਸੋਹਣੇ ਸੂਟ ਬਣੇ ਆ।
ਹਾਂ।
ਦੁਪੱਟਾ ਬਣਿਆ ਦੇਖ।
ਦੁਪੱਟਾ ਵੀ ਬਹੁਤ ਸੋਹਣਾ ਭਈ ਜੀ।
ਲੈ ਹੁਣ ਇਹ ਮੈਂ ਲੈ ਕੇ ਦੱਸਾਂ ਕਿ
ਹਾਂ, ਇਹ ਨਹੀਂ, ਤੁਸੀਂ ਲਓ ਇਹ। ਵਾਰੀ ਵਾਰੀ ਸਿਰ, ਇਹ ਤੁਸੀਂ ਲੈ ਲਓ। ਬਹੁਤ ਸੋਹਣਾ ਲੱਗਾ ਭਈ ਜੀ।
ਸੋਹਣਾ ਲੱਗਾ।
ਹਾਂ, ਬਹੁਤ ਸੋਹਣਾ ਵਾ ਇਹ ਸੂਟ ਦੀ ਗੈਟਅਪ ਵੀ ਬਹੁਤ।
ਸੂਟ ਸਾਰੇ ਸੋਹਣੇ ਆਏ ਆ। ਉਹ ਵੇਖ ਬਰੋਕਟ ਵਿੱਚ।
ਹਾਂ।
ਆ ਆ ਵਾਲੇ।
ਹਾਂ, ਬਰੋਕਟ ਵਿੱਚ।
ਇਹਦੇ ਕਲਰ ਆਏ 6-7 ਕਲਰ।
ਕਲਰ ਵੀ 6-7 ਵਿੱਚ।
ਖੋਲੋ ਇੱਕ ਕਲਰ।
ਆਹ ਵੇਖੋ, ਇਦਾਂ ਹੀ ਕਰ ਦਿੰਦੇ ਸਾਬੀ।
ਨਹੀਂ, ਇੱਕ ਖੋਲ ਲਓ, ਖੋਲੋ। ਦੁਕਾਨ ਵਾਲੇ ਨੂੰ ਨਹੀਂ ਪਜ਼ਲ ਹੋਣਾ ਚਾਹੀਦਾ ਵੀ ਖੋਲਣੇ ਨਹੀਂ।
ਨਹੀਂ, ਮੈਂ ਕੋਈ ਪਜ਼ਲ ਨਹੀਂ ਆ। ਮੈਂ ਜਦੋਂ ਦੀ ਆਈ ਤੁਹਾਡੇ ਸਾਹਮਣੇ ਪਜ਼ਲ ਹੋਈ ਆ? ਮੈਂ ਤੇ ਧੀ ਅੱਧੀ, ਨਹੀਂ ਤੇ ਮੈਂ ਕਿਤੇ ਵਾਂਢੇ ਗਈ ਹੁੰਦੀ ਤੇ ਹੁਣ ਨੂੰ ਆਣ ਕੇ ਸੌਂ ਜਾਣਾ।
ਆਹੋ, ਦੁਕਾਨ ਦੇ ਚਾਰਜ ਕੇ।
ਕਾਰਨਰ ਇਹਦੀ ਇਦਾਂ ਦੀ ਹੈ ਨਾ ਸੇਮ।
ਹਾਂ, ਮੰਮਾ ਵਾਲਾ ਉੱਥੇ ਚੀਕਾਂ ਮਾਰਨ ਡਿਆ। ਹਾਂਜੀ, ਦੱਸੋ।
ਆਹ ਦੇਖੋ।
ਮੇਰੇ ਕੋਲ ਕੀ ਆ?
ਚੱਲ ਖੋਲ ਦੇ, ਆ ਜਾ।
ਬੱਛੀ ਪਾਉਣੀ ਐ ਸਾਬੀ, ਬੱਛੀ ਪਾਉਣੀ ਫਤਿਹ ਨੂੰ। ਬੱਛੀ ਕਾਹਲੀ ਆਈ, ਬੂਹਾ ਖੋਲਿਓ। ਬੱਛੀ ਆਈ ਫਤਿਹ ਨੂੰ।
ਲਓ ਜੀ, ਆਹ ਭੂਆ ਨੇ ਖੋਲ੍ਹਤਾ ਨਵਾਂ ਬੰਡਲ।
ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ। ਫਤਿਹ ਵੱਲ ਕਰੋ।
ਕੀ ਹਾਲ ਚਾਲ ਜੇ?
ਵਧੀਆ।
ਤੁਸੀਂ ਕਿੱਥੇ ਆਏ ਜੇ?
ਮੈਂ ਕਿੱਥੋਂ ਆਇਆ, ਇੰਨੀ ਦੂਰੋਂ।
ਇੰਨੀ ਦੂਰ ਆਏ ਸੀ?
ਹਾਂਜੀ।
ਕਿਹਦੇ ਕੋਲ ਆਏ ਜੇ, ਕਿਹਦੇ ਕੋਲ?
ਕਿਹਦੇ ਕੋਲ?
ਭੂਈ ਕੋਲ।
ਕਿਹੜੀ ਭੂਈ ਕੋਲ?
ਰਿੰਪਲ ਭੂਈ ਕੋਲ।
ਠੀਕ ਆ।
ਇਹ ਗਰਲਿਸ਼।
ਲਓ ਜੀ, ਆਹ ਗਰਲਿਸ਼। ਗਰਲਿਸ਼ ਮਤਲਬ?
ਕੁੜੀਆਂ ਵਾਸਤੇ।
ਕੁੜੀਆਂ ਵਾਸਤੇ।
ਇਹਦਾ ਦੁਪੱਟਾ ਵੀ ਕਿੰਨਾ ਸੋਹਣਾ ਬਣਿਆ। ਗਲਾ ਤੇ ਦੁਪੱਟਾ।
ਦੁਪੱਟਾ।
ਤੇ ਇਹਦੇ ਚ ਵੀ ਤਿੰਨ ਕਲਰ ਆ।
ਤਿੰਨ ਕਲਰ।
ਕਿੰਨੇ ਸੋਹਣੇ ਕਲਰ ਆ।
ਆ ਮੋਟੇ ਵਿੱਚ।
ਇਹ ਬਲੌਕ ਪ੍ਰਿੰਟ। ਇਹਦਾ ਸਟੋਲ ਵੀ ਸੇਮ ਇਦਾਂ ਹੀ ਬਣਿਆ ਹੈ।
ਹਾਂ, ਇਹ ਵੀ ਬਹੁਤ ਸੋਹਣੇ।
ਇਹ ਚ ਵੀ ਚਾਰ ਕਲਰ।
ਇਹ ਵੀ ਬੜੇ ਸੋਹਣੇ ਹਨਾ ਸੂਟ ਭੂਈ ਜੀ ਸਾਰੇ।
ਇੱਧਰ ਮਾਰ ਦੇ ਥੋੜੇ।
ਸਾਰੇ ਚੁਣਵੇਂ ਚੁਣਵੇਂ ਸੂਟ ਆ, ਵੇਖੋ, ਮਤਲਬ ਲੈਣ ਹੀ ਵਾਲੇ ਆ ਵੀ ਗਰਮ ਕਢਾਈਆਂ ਵਾਲੇ।
ਸ਼ਾਲ, ਮਫਰਲ, ਸਾਰਾ ਕੁਝ।
ਸਾਰਾ ਕੁਝ। ਕੋਟੀਆਂ ਵੀ ਲਿਆਈ ਕੋਈ?
ਵਧੀਆ। ਨਹੀਂ, ਕੋਟੀਆਂ ਲਿਆਉਣੀਆਂ ਵਾ ਜੀ।
ਹਜੇ ਲਿਆਉਣੀਆਂ ਕੋਟੀਆਂ।
ਇਹ ਕਿ ਮੇਰਾ ਟਾਈਮ ਪਾਸ ਵਧੀਆ ਹੋਈ ਜਾਣ ਡਿਆ।
ਹਾਂ, ਵਧੀਆ। ਨਹੀਂ ਆ, ਲੈਣ ਵਾਲੇ ਸਾਰੇ ਸੂਟ ਸਾਰੇ ਆ ਮੋਟੇ। ਆ ਵੀ ਬਹੁਤ ਚੱਲਣ ਡੇ ਭੂਈ ਜੀ ਸੂਟ ਹੁਣ।
ਇਹ ਬਹੁਤ ਚੱਲਦੇ ਪਏ, ਹਾਂ।
ਹਾਂ, ਇਹਨਾਂ ਦਾ ਪ੍ਰਾਈਸ ਕੀ ਹੈ, ਦੱਸੋ?
300-300।
300-300 ਇਹਨਾਂ ਦਾ ਪ੍ਰਾਈਸ।
300 ਓਨਲੀ।
ਹਾਂ, ਬਹੁਤ ਵਧੀਆ ਵਾ। ਹਾਂਜੀ ਪੁੱਤ, ਬੱਛੀ ਬਸ।
ਠੀਕ ਆ। ਬਾਕੀ ਇੱਧਰ ਆ ਕੰਬਲ।
ਆ ਸ਼ਾਲ, ਸ਼ਾਲ ਤੇ ਵੀ ਮਾਰ।
ਆ ਇੱਧਰ ਆ ਸ਼ਾਲ, ਸ਼ਾਲੇ, ਲੋਈਆਂ, ਚਾਦਰਾਂ।
ਸ਼ਾਲੇ, ਲੋਈਆਂ, ਚਾਦਰਾਂ।
ਨਹੀਂ ਨਹੀਂ, ਸ਼ਾਲ ਹੀ ਆ, ਲੋਈਆਂ ਚਾਦਰਾਂ ਨਹੀਂ ਇਹਨਾਂ। ਬੇਟਾ ਰੁਕ ਜੋ ਪਤਾ, ਇੱਕੋ ਮਿੰਟ ਪੁੱਤੂ।
ਕਰਦੇ ਕਰਦੇ ਪੁੱਤ। ਵਿਆਹ ਸ਼ਾਦੀਆਂ ਵਾਸਤੇ।
ਵਧੀਆ ਵਧੀਆ ਸ਼ਾਲ ਲੈ ਕੇ ਆਈ ਆ, ਹਾਥੋਂ ਵਾਲੇ ਦੀਆਂ।
ਆਹੋ, ਨਹੀਂ, ਬਹੁਤ ਸੋਹਣੇ ਆ।
ਹਾਂ।
ਸ਼ਾਲ ਵੀ ਬਹੁਤ ਸੋਹਣੇ ਆ।
ਉਧਰ ਕੰਬਲ ਵਗੈਰਾ, ਬਾਕੀ ਜਿਹੜੇ ਸੀਤੇ ਸਵਾਏ ਸੂਟ ਹੁੰਦੇ।
Readymade suit.
Coat set ਵਗੈਰਾ ਸਭ ਕੁਝ ਹੀ ਆ।
ਕੋਟ ਸੈੱਟ ਵੀ।
ਆ ਇੱਥੇ ਥੱਲੇ ਖੋਲ੍ਹੇ ਹੀ ਆਪਾਂ ਕੋਟ ਸੈੱਟ ਹੁਣੇ। ਇੱਧਰ ਖੋਲ੍ਹੇ। ਆ ਗਰਮ, ਆ ਵੇਖੋ ਪ੍ਰਿੰਟ। ਆ ਕਿੰਨੇ ਕਿੰਨੇ ਦਾ ਭੂਈ ਜੀ?
ਇਹ 750।
ਇਹ 750, ਇਹ ਸਿਆਲ ਵਾਲਾ ਤੋਹਫਾ। ਇਹਨਾਂ ਤੇ ਬੁਰ ਨਹੀਂ ਆਉਣੀ।
ਇਹ ਤੇ ਬੁਰ ਨਹੀਂ ਆਉਣੀ, ਵੈਸੇ ਵੀ ਇਹਦੀ ਗਾਰੰਟੀ, ਜਿੰਨਾ ਮਰਜ਼ੀ ਕੁੱਟ ਕੁੱਟ
ਹੰਢਾ ਲਓ, ਇਹਨਾਂ ਤੇ ਬੁਰ ਨਹੀਂ ਆਉਣੀ ਸੂਟ ਤੇ।
ਆ ਦੇਖ, ਆ ਕੋਟ ਸੈੱਟ ਆ ਜੀ।
ਹਾਂ, ਕੋਟ ਸੈੱਟ ਇਹਦੇ ਨਾਲ ਦਾ ਮੈਂ ਲੈ ਕੇ ਗਈ ਆ ਇੱਕ।
ਗ੍ਰੇ ਜਿਹਾ ਕਲਰ ਕੀ, ਅਸਮਾਨੀ ਜਿਹਾ ਕਲਰ।
ਅਸਮਾਨੀ ਨਹੀਂ ਆ, ਕੱਚਾ ਜਿਹਾ ਕੱਦੂ।
ਕੱਦੂ ਕਲਰ ਹੈ ਨਾ?
ਹਾਂ।
ਬੜਾ ਸੋਹਣਾ, ਬੜਾ ਪਿਆਰਾ।
ਕੱਦੂ ਜਿਹਾ ਕੱਚਾ ਕੱਚਾ ਜਿਹਾ ਜਿਹੜਾ ਹੁੰਦਾ, ਉਹ ਵਾਲਾ ਕਲਰ ਆ ਇਹ। ਬਹੁਤ ਸੋਹਣੇ ਆ ਵੀ ਕੋਟ ਸੈੱਟ। ਇਹਨਾਂ ਦਾ ਕੀ ਪ੍ਰਾਈਸ ਆ ਕੋਟ ਸੈੱਟ ਦਾ?
ਇਹਦਾ ਅਜੇ ਦੇਖਣਾ ਆ ਕੀ ਹੈ ਨਾ, ਲੈ ਕੇ ਆਏ, ਤੇਰੇ ਸਾਹਮਣੇ ਖੋਲ੍ਹਿਆ ਹੀ ਆ। ਦੇਖ ਕੇ।
ਨਹੀਂ, ਬਹੁਤ ਸੋਹਣੇ ਆ ਸਾਰੇ।
ਬਾਕੀ ਹੁਣ ਰੋਜ਼ ਹੀ ਵੀਡੀਓ ਪਾਇਆ ਕਰਨੀਆਂ ਭੂਆ ਨੇ ਇਹ ਵਾਲੇ ਚੈਨਲ ਤੇ।
ਚੈਨਲ ਨੂੰ like,
like, share, comment, subscribe ਸਾਰੇ ਕਰੋ।
ਕਰਿਓ ਚੈਨਲ ਨੂੰ।
ਅੱਗੇ ਦੀ ਅੱਗੇ।
ਲੈ ਚਲੋ, like, subscribe, bye bye.
Like, subscribe ਤੇ ਬਾਏ ਬਾਏ, ਕਮੈਂਟ ਵੀ ਤੇ ਸੂਟ ਖਰੀਦਿਓ ਵੀ। ਕਹਿ ਕਮੈਂਟ ਕਮੁੰਟ ਨਾ ਕੱਲੇ।
ਸਾਰੇ ਸੂਟ ਲੈਣ ਆਓ ਬੋਲੋ।
ਇਹ ਸਾਰੇ ਸੂਟ ਨੇ।
ਲੈ ਲਾਓ।
ਕਿਹੜਾ ਪਿੰਡ, ਕਿਹੜਾ ਪਿੰਡ ਆ?
Maan_Collections Dayalgarh.
Maan_Collections Dayalgarh.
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 ਬਟਾਲੇ ਲਾਗੇ।
ਬਟਾਲੇ ਦੇ ਕੋਲ।
ਬਟਾਲੇ ਤੇ ਕਿਉਂ ਆ?
ਬਟਾਲੇ ਦੇ ਕੋਲ ਆ। ਬਾਕੀ ਨੰਬਰ ਨੀਚੇ ਮੈਂਸ਼ਨ ਕਰ ਦਾਂਗੇ।
ਹਾਂ।
ਹਨਾ?
ਹਾਂ।
ਹਾਂਜੀ, ਉਧਰੋਂ ਹਾਂਜੀ। ਤੁਸੀਂ ਕਰਨਾ ਨੰਬਰ ਮੈਂਸ਼ਨ?
ਕੇ?
ਨੰਬਰ ਤੁਸੀਂ ਮੈਂਸ਼ਨ ਕਰਨਾ ਥੱਲੇ। ਸਾਰੇ ਜਾਣੇ ਸੂਟ ਬਾਏ ਵੀ ਕਰਿਓ ਤੇ ਬਾਕੀ ਇੱਕ ਵਾਰੀ ਇੱਥੇ ਆਪ ਵੀ ਵਿਜ਼ਿਟ ਕਰਿਓ ਸਾਰੇ ਜਾਣੇ।
ਹਾਂ, ਸਾਰੇ ਆਇਓ। ਠੀਕ ਆ, ਫਿਰ ਹੋਰ ਵਲੌਗ ਪਾਵਾਂਗੇ।
ਹਾਂ, ਤੇ ਜਿਨ੍ਹਾਂ ਨੇ ਆਨਲਾਈਨ ਆਰਡਰ ਕਰਨੇ ਸੂਟ ਤੇ ਉਹ ਵੀ ਕਰ ਸਕਦਾ ਵਾ।
ਨਵੇਂ ਕੱਪੜਿਆਂ ਦੇ ਨਾਲ। ਹਾਂ।
ਹਾਂ।
ਠੀਕ ਆ ਜੀ, ਓਕੇ ਫਿਰ, ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।